ਤਿਆਰੀਆਂ ਕਿਵੇਂ ਚੱਲ ਰਹੀਆਂ?
ਕਾਂਗਰਸ ਨਾਲੋਂ ਅੱਗੇ ਚੱਲ ਰਹੇ ਹਾਂ ਪੰਜਾਬ 'ਚ, ਬੀਜੇਪੀ ਨਾਲੋਂ ਅੱਗੇ ਚੱਲ ਰਹੇ ਹਾਂ ਪੰਜਾਬ 'ਚ। ਦੇਸ਼ ਦੀ ਰਾਜਕਰਤਾ ਭਾਰਤੀ ਜਨਤਾ ਪਾਰਟੀ ਤੋਂ ਅੱਗੇ ਹੈ ਤਾਂ ਮਤਲਬ ਸਾਡੀਆਂ ਤਿਆਰੀਆਂ ਮਜ਼ਬੂਤ ਚੱਲ ਰਹੀਆਂ। Aam Aadmi ਪਾਰਟੀ ਤਾਂ ਕਾਂਗਰਸ ਤੋਂ ਵੀ ਜ਼ਿਆਦਾ ਦਲਿਤ ਵਿਰੋਧੀ ਆ। ਤੁਸੀਂ ਦੇਖੋ ਕਿ ਐਸਸੀ ਕਮਿਸ਼ਨ ਹੀ ਖਤਮ ਕਰਤਾ। ਇਹ ਪਹਿਲੀ ਵਾਰੀ ਹੋਇਆ ਪਿਛਲੇ 20 ਸਾਲਾਂ 'ਚ ਕਿ ਐਸਸੀ ਕਮਿਸ਼ਨ ਦਾ ਚੇਅਰਮੈਨ ਹੀ ਹੈ ਨਹੀਂ। ਅੱਜ ਤੱਕ ਵੀ OBC ਭਾਈਚਾਰੇ ਨੂੰ ਗਾਲੀ ਗਲੋਚ ਕਰਨ ਵਾਲੇ ਕੈਬਨਿਟ ਮੰਤਰੀ laljit bhullar ਦੀ ਨਾ ਤਾਂ ਉਮੀਦਵਾਰੀ ਰੱਦ ਕੀਤੀ ਆ, ਨਾ ਉਹਦੀ ਮਿਨਿਸਟਰਸ਼ਿਪ ਖਤਮ ਕੀਤੀ ਆ।
Aam Aadmi ਪਾਰਟੀ ਦਾਅਵਾ ਕਰਦੀ ਹੈ 40,000 ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ।
ਇਹ ਦੱਸਣ 43,000 ਨੂੰ ਪੱਕਿਆਂ ਨੂੰ ਸਕੇਲ ਕਿੰਨੇ ਦਿੱਤੇ ਆ? ਇਹਨਾਂ ਨੇ 43,000 ਚੋਂ ਕਿੰਨਿਆਂ ਨੂੰ 3-3 ਸਾਲ ਤੇ ਠੇਕੇ ਤੇ ਰੱਖਿਆ? ਇਹਦਾ ਵੀ ਵਾਈਟ ਪੇਪਰ ਜਾਰੀ ਕਰਨ। ਉਹੀ ਗੱਲ ਕਰ ਰਹੇ ਨਰਿੰਦਰ ਮੋਦੀ ਸਾਹਿਬ, ਕਹਿੰਦੇ ਵਿਮਨ ਨੂੰ 50% ਰਿਜ਼ਰਵੇਸ਼ਨ ਦਿੱਤੀ, ਲਾਗੂ ਕਦੋਂ ਹੋਣੀ ਹੈ ਜੀ? ਕਹਿੰਦੇ ਜੀ 10 ਸਾਲ ਬਾਅਦ ਕਰਾਂਗੇ।
Aam Aadmi ਪਾਰਟੀ ਦਾ ਦਾਅਵਾ ਠੋਕ ਰਹੀ ਹੈ 13-0।
ਹਾਂ, ਬਿਲਕੁਲ ਸਹੀ ਠੋਕ ਰਹੀ ਹੈ।
ਤੁਸੀਂ akali dal ਨਾਲ ਗੱਠਜੋੜ ਕਿਉਂ ਤੋੜਿਆ ਜਦੋਂ election ਨੇੜੇ ਆ ਗਈ ਸੀ? ਤੁਹਾਡੀ ਪਾਰਟੀ ਦੀ ਕਿੱਥੇ ਘਾਟ ਰਹਿ ਗਈ ਕਿ ਤੁਸੀਂ ਲੰਮਾ ਸਮਾਂ ਪੰਜਾਬ 'ਚ ਕੰਮ ਕੀਤਾ, ਪਰ Aam Aadmi ਪਾਰਟੀ ਤੁਹਾਡੇ ਤੋਂ ਬਾਅਦ ਆ ਕੇ ਪੰਜਾਬ ਸਰਕਾਰ ਬਣਾ ਗਈ? Aam Aadmi ਪਾਰਟੀ ਨੇ ਦਿੱਲੀ ਮਾਡਲ ਦਿਖਾ ਕੇ ਪੰਜਾਬ 'ਚ ਜਿੱਤ ਪ੍ਰਾਪਤ ਕੀਤੀ, ਤੁਸੀਂ ਆਪਣਾ ਯੂਪੀ ਮਾਡਲ ਜਾਂ ਪੱਛਮੀ ਬੰਗਾਲ ਦਾ ਮਾਡਲ ਕਿਉਂ ਨਹੀਂ ਦਿਖਾ ਸਕੇ?
ਪੰਜਾਬ ਦਾ ਜੱਟ, ਪੰਜਾਬ ਦਾ ਕਿਸਾਨ akali dal ਦੀ ਰੀੜ੍ਹ ਦੀ ਹੱਡੀ ਆ।
ਹਾਂਜੀ।
ਤੇ ਜੇ ਆਪਣੀ ਰੀੜ੍ਹ ਦੀ ਹੱਡੀ ਨਾਲ ਧੋਖਾ ਕਰਕੇ ਭਾਜਪਾ ਨਾਲ ਜਾਣ ਦੀਆਂ ਗੱਲਾਂ ਕਰਦੇ ਸੀ, ਤਾਂ ਫਿਰ ਹਾਥੀ ਵਾਲੇ ਨੇ ਕਦੋਂ ਆਉਣਾ ਸੀ?
ਤੁਹਾਨੂੰ ਲੋੜ ਨਹੀਂ ਸੀ ਗੱਠਜੋੜ ਦੀ? ਤੁਹਾਡਾ ਪਿੱਛੇ
ਸਾਨੂੰ ਬਹੁਤ ਜ਼ਰੂਰਤ ਸੀ, ਸਾਨੂੰ ਬਹੁਤ ਜ਼ਰੂਰਤ ਸੀ, ਕਿਉਂਕਿ ਅਸੀਂ ਹਲੇ ਪੰਜਾਬ ਦੇ ਵਿੱਚ ਇੰਨਾ ਟੁੱਟਿਆ ਭੱਜਾ ਸਾਡਾ ਸੰਗਠਨ ਹੈ, ਅਸੀਂ ਟੁੱਟਾ ਭੱਜਾ ਸੰਗਠਨ ਨੂੰ ਮੁਰੰਮਤ ਕਰ ਰਹੇ ਹਾਂ। ਇਹਨਾਂ ਦਾ ਤਾਂ ਸਿੰਗਲਾ ਵੀ ਇਮਾਨਦਾਰ ਸੀ, ਜਿਹੜਾ 2 ਮਹੀਨੇ ਪੂਰੇ ਹੋਣ ਤੋਂ ਪਹਿਲਾਂ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੇ। ਦੇਖੋ, ਮੈਂ ਫਿਰ ਕਹਿੰਦਾ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। Aam Aadmi ਪਾਰਟੀ ਉਹ ਪਾਰਟੀ ਆ ਜਿਨ੍ਹਾਂ ਦੇ ਦਾਣਿਆਂ ਦੇ ਪੀਪੇ ਭਰੇ ਪਏ ਆ। ਦਾਣਿਆਂ ਦੇ ਪੀਪਾ ਨਹੀਂ, ਇਹਨਾਂ ਦੇ ਦਾਣਿਆਂ ਦੇ ਪੀਪਿਆਂ 'ਚ ਵੀ ਨੋਟ ਭਰੇ ਪਏ ਆ। ਦੇਖੋ, ਸਾਡੇ ਕੋਲ ਤਾਂ ਸਿਰਫ ਯੂਪੀ ਮਾਡਲ ਸੀਗਾ। ਜਿਹੜਾ Aam Aadmi ਪਾਰਟੀ ਨੇ ਦਿੱਲੀ ਮਾਡਲ ਦਿਖਾ ਲਿਆ, ਉਹ ਕਾਹਦੇ 'ਚੋਂ ਦਿਖਾ ਲਿਆ? ਅਖਬਾਰ 'ਚ ਦਿਖਾ ਲਿਆ। ਕਾਹਦੇ 'ਚ ਦਿਖਾ ਲਿਆ? ਸੋਸ਼ਲ ਮੀਡੀਆ ਤੇ ਦਿਖਾ ਲਿਆ। ਕਾਹਦੇ 'ਚ ਦਿਖਾ ਲਿਆ? ਟੀਵੀ ਤੇ ਦਿਖਾ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਇੱਕ ਹੋਰ ਸਿਆਸੀ ਮੁਲਾਕਾਤ ਲੈ ਕੇ ਤੁਹਾਡੇ ਵਿਚਕਾਰ ਹਾਜ਼ਰ ਹੋਏ ਹਾਂ। ਸਾਡੇ ਨਾਲ ਮੌਜੂਦ ਰਹਿਣਗੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ। ਗੜੀ ਸਾਹਿਬ, ਸਵਾਗਤ ਹੈ vasda punjab ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। vasda punjab ਦੇ ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਬਹੁਜਨ ਸਮਾਜ ਪਾਰਟੀ ਵੱਲੋਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਆਕਾਸ਼ ਜੀ, ਤੁਹਾਡਾ ਬਹੁਤ ਧੰਨਵਾਦ।
ਸਰ, ਚੋਣ ਮੈਦਾਨ ਭਖ ਚੁੱਕਿਆ ਵਾ, ਤਿਆਰੀਆਂ ਕਿਵੇਂ ਚੱਲ ਰਹੀਆਂ?
ਤਿਆਰੀਆਂ ਤੁਸੀਂ ਇਹ ਦੇਖੋ ਕਿ ਅਸੀਂ ਕਾਂਗਰਸ ਨਾਲੋਂ ਅੱਗੇ ਚੱਲ ਰਹੇ ਹਾਂ ਪੰਜਾਬ 'ਚ, ਬੀਜੇਪੀ ਨਾਲੋਂ ਅੱਗੇ ਚੱਲ ਰਹੇ ਆ ਪੰਜਾਬ 'ਚ ਉਮੀਦਵਾਰ ਡਿਕਲੇਅਰ ਕਰਨ 'ਚ।
ਠੀਕ ਹੈ ਜੀ।
ਤਾਂ ਇਸ ਕਰਕੇ ਜੇ ਅਸੀਂ ਦੇਸ਼ ਦੀ ਮੁੱਖ ਵਿਰੋਧੀ ਧਿਰ ਤੋਂ ਅੱਗੇ ਆ, ਦੇਸ਼ ਦੀ ਰਾਜਕਰਤਾ ਭਾਰਤੀ ਜਨਤਾ ਪਾਰਟੀ ਤੋਂ ਅੱਗੇ ਆ, ਤਾਂ ਮਤਲਬ ਸਾਡੀਆਂ ਤਿਆਰੀਆਂ ਮਜ਼ਬੂਤ ਚੱਲ ਰਹੀਆਂ।
ਠੀਕ ਹੈ ਜੀ। ਕਿਹੜੇ ਮੁੱਦੇ ਅਹਿਮ ਰਹਿਣਗੇ ਇਸ ਵਾਰ ਵੋਟਾਂ 'ਚ?
ਅੱਜ ਪੂਰੇ ਦੇਸ਼ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਕਿ ਮੋਦੀ ਸਾਹਿਬ 400 ਪਾਰ ਸੀਟਾਂ ਚਾਹੁੰਦੇ ਆ। ਔਰ ਉਹਨਾਂ ਦੇ ਥੱਲੇ ਵਾਲੇ ਜਿਹੜੇ ਲੀਡਰ ਨੇ, ਉਹ ਬਿਆਨ ਦਿੰਦੇ ਨੇ ਕਿ ਸਾਨੂੰ ਇਸ ਕਰਕੇ 400 ਪਾਰ ਚਾਹੀਦੀਆਂ ਕਿ ਭਾਰਤ ਦਾ ਸੰਵਿਧਾਨ ਬਦਲਣਾ। ਬਹੁਜਨ ਸਮਾਜ ਪਾਰਟੀ ਜਿਹੜੀ ਬਾਬਾ ਸਾਹਿਬ ਅੰਬੇਡਕਰ ਦੀ ਜੈ ਭੀਮ ਔਰ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਪੂਰੀ ਤਰ੍ਹਾਂ ਲਾਗੂ ਕਰਾਉਣਾ ਚਾਹੁੰਦੀ ਆ, ਤੇ ਸਾਡਾ ਮੁੱਖ ਏਜੰਡਾ ਭਾਰਤ ਦਾ ਸੰਵਿਧਾਨ ਬਚਾਉਣ ਲਈ ਆ ਔਰ ਇੱਕ ਇੱਕ ਵੋਟ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕਾਂ ਦਾ ਆ, ਜਿਨ੍ਹਾਂ ਨੂੰ ਭਾਰਤੀ ਸੰਵਿਧਾਨ ਨੇ ਹੱਕ ਦਿੱਤੇ ਆ, ਚਾਹੇ ਉਹ ਸ਼ਡਿਊਲ ਕਾਸਟ ਭਾਈਚਾਰੇ ਆ, ਚਾਹੇ ਉਹ OBC ਭਾਈਚਾਰੇ ਆ, ਚਾਹੇ ਉਹ ਮਿਨੋਰਟੀਜ਼ ਨੇ, ਚਾਹੇ ਉਹ ਇਸ ਦੇਸ਼ ਦੀ ਪੂਅਰ ਕਲਾਸ ਹੈ, ਚਾਹੇ ਵਿਮਨਸ ਨੇ, ਚਾਹੇ ਸਟੂਡੈਂਟਸ ਨੇ, ਅਸੀਂ ਹਰ ਤੱਕ ਪਹੁੰਚ ਕਰਾਂਗੇ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਓ।
ਪੰਜਾਬ ਲਈ ਤੁਹਾਡੇ ਕਿਹੜੇ ਮੁੱਦੇ ਅਹਿਮ ਰਹਿਣਗੇ, ਕਿਹੜੇ ਮੁੱਦਿਆਂ ਤੇ ਇਸ ਵਾਰ election ਲੜੋਗੇ?
ਦੇਖੋ, ਬਹੁਜਨ ਸਮਾਜ ਪਾਰਟੀ, aam aadmi party ਨੇ ਪੰਜਾਬ 'ਚ ਸਰਕਾਰ ਬਣਾਈ ਆ। ਜਿੱਥੇ ਅਸੀਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਬੋਲਾਂਗੇ, ਉੱਥੇ 75 ਸਾਲਾਂ ਚੋਂ ਬਹੁ ਗਿਣਤੀ ਰਾਜ ਕੀਤਾ ਕਾਂਗਰਸ ਨੂੰ ਇੱਕ ਨੰਬਰ ਤੇ ਰੱਖਾਂਗੇ ਔਰ ਦੂਜੇ ਨੰਬਰ ਤੇ aam aadmi party, ਜਿਨ੍ਹਾਂ ਦਾ ਆਪਸੀ ਗੱਠਜੋੜ ਹੈ। aam aadmi party ਤਾਂ ਕਾਂਗਰਸ ਤੋਂ ਵੀ ਜ਼ਿਆਦਾ ਦਲਿਤ ਵਿਰੋਧੀ ਆ, ਜਿਹਦੇ ਰਾਜ ਦੇ ਵਿੱਚ ਤੁਸੀਂ ਦੇਖੋ ਕਿ ਐਸਸੀ ਕਮਿਸ਼ਨ ਹੀ ਖਤਮ ਕਰਤਾ। ਇਹ ਪਹਿਲੀ ਵਾਰੀ ਹੋਇਆ ਪਿਛਲੇ 20 ਸਾਲਾਂ 'ਚ ਕਿ ਐਸਸੀ ਕਮਿਸ਼ਨ ਦਾ ਚੇਅਰਮੈਨ ਹੀ ਹੈ ਨਹੀਂ ਔਰ 10 ਮੈਂਬਰ ਹੁੰਦੇ ਸੀ ਜਿਹੜੇ ਘੱਟੋ ਘੱਟ ਵੀ 3 ਕਰੋੜ ਆਬਾਦੀ ਆ ਔਰ 30-30 ਲੱਖ ਆਬਾਦੀ ਮਗਰ ਇੱਕ ਸ਼ਡਿਊਲ ਕਾਸਟ ਦਾ ਮੈਂਬਰ ਕਮਿਸ਼ਨ ਦਾ ਹੁੰਦਾ ਸੀ। ਇਹਨਾਂ ਨੇ 10 ਚੋਂ ਘਟਾ ਕੇ 5 ਕਰਤੇ ਔਰ 5 ਵੀ ਅਪੁਆਇੰਟ ਨਹੀਂ ਕੀਤੇ ਔਰ post matric scholarship scheme totally ਰੱਦ ਕਰ ਦਿੱਤੀ ਹੈ। ਰਾਈਟ ਟੂ ਐਜੂਕੇਸ਼ਨ ਐਕਟ, ਜਿਹੜਾ 25% ਪੂਅਰ ਨੂੰ, ਪੂਅਰ ਜਿਹੜਾ ਕਿਸੇ ਵੀ ਜਮਾਤ ਦਾ ਹੋਵੇ, ਉਹਨੂੰ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਐਜੂਕੇਸ਼ਨ ਦਾ ਪ੍ਰਾਵਧਾਨ ਹੈ। ਇਹ ਕਹਿੰਦੇ ਸੀ ਅਸੀਂ ਰਾਈਟ ਟੂ ਐਜੂਕੇਸ਼ਨ ਐਕਟ ਲਾਗੂ ਕਰਾਂਗੇ, ਅੱਜ ਤੱਕ ਨਹੀਂ ਇਹਨਾਂ ਨੇ ਲਾਗੂ ਕੀਤਾ। ਮਤਲਬ ਹਰ ਤਰ੍ਹਾਂ ਨਾਲ ਦਲਿਤ ਨੂੰ ਕੁਚਲਿਆ ਜਾ ਰਿਹਾ। 178 ਲਾ ਅਫਸਰਾਂ ਦੀਆਂ ਪੋਸਟਾਂ ਨਿਕਲੀਆਂ, ਇੱਕ ਵੀ ਸ਼ਡਿਊਲ ਕਾਸਟ ਨਹੀਂ ਰੱਖਿਆ, ਇੱਕ ਵੀ OBC ਨਹੀਂ ਰੱਖਿਆ। ਜਦੋਂ ਅਸੀਂ ਨੀਲਾ ਝੰਡਾ ਲੈ ਕੇ ਸੜਕਾਂ ਤੇ ਉਤਰੇ, ਫਿਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਅਟਾਰਨੀ ਜਨਰਲ, ਐਡਵੋਕੇਟ ਜਨਰਲ ਜਿਹੜੇ ਸਿੱਧੂ ਸਾਹਿਬ ਸੀਗੇ, ਉਹਨਾਂ ਦੇ ਮਾਧਿਅਮ ਤੋਂ ਹਾਈ ਕੋਰਟ 'ਚ ਬਿਆਨ ਦਿੱਤਾ ਲਿਖ ਕੇ ਕਿ ਇਹ ਇਨਐਫੀਸ਼ੀਐਂਟ ਨੇ, ਐਫੀਸ਼ੀਐਂਸੀ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਪੰਜਾਬ 'ਚ ਤਾਂ ਮੁੱਦੇ ਹੀ ਮੁੱਦੇ ਨੇ, ਮੁੱਦੇ ਇੰਨੇ ਨੇ। ਇਹਨਾਂ ਨੇ ਸ਼ਡਿਊਲ ਕਾਸਟਾਂ ਨੂੰ ਪੰਜ ਗਰੰਟੀਆਂ ਦਿੱਤੀਆਂ ਸੀ, ਮਾਨਯੋਗ kejriwal ਸਾਹਿਬ ਨੂੰ ਇਹਨਾਂ ਨੂੰ ਪੰਜ ਗਰੰਟੀਆਂ ਦਿੱਤੀਆਂ ਸੀ ਤੇ ਉਹ ਪੰਜਾਂ ਗਰੰਟੀਆਂ ਚੋਂ aam aadmi party ਪਹਿਲਾਂ ਤਾਂ ਪੰਜ ਗਰੰਟੀਆਂ ਦਾ ਵੱਡਾ ਅਖਬਾਰ 'ਚ ਵਰਕਾ ਜਾਰੀ ਕਰ ਦੇਣ, ਫਿਰ ਇਹ ਦੱਸ ਦੇਣ ਪੰਜਾਂ ਚੋਂ ਪੂਰੀ ਕਿਹੜੀ ਕੀਤੀ ਆ। ਸ਼ਡਿਊਲ ਕਾਸਟਾਂ ਦੀ ਇੱਕ ਵੀ ਗਰੰਟੀ ਪੂਰੀ ਨਹੀਂ ਕੀਤੀ।
OBC ਭਾਈਚਾਰਾ, ਜਿਹਨੂੰ aam aadmi party ਅੱਜ ਰਾਮਗੜੀਆ ਭਾਈਚਾਰਾ, ਸੁਨਿਆਰਾ ਭਾਈਚਾਰਾ, ਉਹਨੂੰ ਕਿੱਦਾਂ ਗਾਲੀ ਗਲੋਚ ਕਰ ਰਹੀ ਆ। ਅੱਜ ਤੱਕ ਵੀ OBC ਭਾਈਚਾਰੇ ਨੂੰ ਗਾਲੀ ਗਲੋਚ ਕਰਨ ਵਾਲੇ ਕੈਬਨਿਟ ਮੰਤਰੀ laljit bhullar ਦੀ ਨਾ ਤਾਂ ਉਮੀਦਵਾਰੀ ਰੱਦ ਕੀਤੀ ਆ, ਨਾ ਉਹਦੀ ਮਿਨਿਸਟਰਸ਼ਿਪ ਖਤਮ ਕੀਤੀ ਆ, ਨਾ ਉਹਦੇ ਤੇ ਕੋਈ ਪਾਰਟੀ ਦੀ ਡਿਸਪਲਿਨਰੀ ਕੋਈ ਐਕਸ਼ਨ ਲਿਆ ਆ। ਮਤਲਬ ਅੱਜ ਦਲਿਤ ਨੂੰ ਜਿਹਦੀ ਆਬਾਦੀ 35% ਹੈ ਪੰਜਾਬ, OBC ਭਾਈਚਾਰਾ ਜਿਹਦੀ ਆਬਾਦੀ 45% ਹੈ ਪੰਜਾਬ, aam aadmi party ਨੇ ਟੋਟਲੀ ਅਣਗੌਲਿਆ ਕਰ ਦਿੱਤਾ। ਅਸੀਂ ਦਲਿਤ ਔਰ ਪਛੜੇ ਵਰਗਾਂ ਦੇ ਮੁੱਦਿਆਂ ਨੂੰ ਅਸੀਂ ਲੈ ਕੇ ਜਾਵਾਂਗੇ। ਆ ਤੁਸੀਂ ਜਿੱਥੇ ਬੈਠੇ ਆ, ਇਹ ਅਨੰਦਪੁਰ ਸਾਹਿਬ ਹਲਕੇ ਦਾ ਬਸੀਨੇ ਤੇ ਬੈਠੇ ਆ ਆਪਾਂ। ਅਨੰਦਪੁਰ ਸਾਹਿਬ ਹਲਕੇ ਲੋਕ ਸਭਾ ਪਾਰਲੀਮੈਂਟ ਦੇ ਵਿੱਚ ਦਸ਼ਮੇਸ਼ ਪਿਤਾ ਨੇ ਇੱਕ ਬਾਟੇ ਨਾਲ ਅੰਮ੍ਰਿਤ ਛਕਾਇਆ, ਮਾਨਸ ਕੀ ਜਾਤੀ ਸਭ ਏਕੇ ਪਹਿਚਾਣਬੋ। ਗਰੀਬ ਦਲਿਤ ਦੇ ਸਿੱਖ ਸਿਰ ਦੇ ਉੱਤੇ, ਗਰੀਬ ਦਲਿਤ ਸਿੱਖ ਦੇ ਸਿਰ ਦੇ ਉੱਤੇ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ ਦੀ ਕਲਗੀ ਨਹੀਂ ਲਾਈ। ਉਹਨਾਂ ਦੀ ਹਾਜ਼ਰੀ 'ਚ ਦਸ਼ਮੇਸ਼ ਪਿਤਾ ਨੇ ਵੱਡੇ ਸਾਹਿਬਜ਼ਾਦਿਆਂ ਦੀ ਹਾਜ਼ਰੀ 'ਚ ਦਲਿਤ ਦੇ ਸਿਰ ਤੇ ਕਲਗੀ ਲਾਈ। ਚਮਕੌਰ ਸਾਹਿਬ ਵੀ ਚ ਪੈਂਦਾ। ਬੇਗਮਪੁਰੇ ਦੀ ਗੱਲ ਕਰਨ ਵਾਲੇ, ਲੋਕਾਂ ਦੇ ਦੁੱਖ ਕੱਟਣ ਵਾਲੇ ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਖੁਰਾਲਗੜ੍ਹ ਵੀ ਇੱਥੇ ਆ। ਅੱਜ ਮੈਨੂੰ ਦੱਸੋ, ਜਨਵਰੀ, ਫਰਵਰੀ, ਮਾਰਚ, ਇਹਨਾਂ 3 ਮਹੀਨਿਆਂ 'ਚ ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਵੀ ਅੰਤਾਂ ਦੇ ਲੋਕ ਜਾਂਦੇ ਆ, ਸ੍ਰੀ ਅਨੰਦਪੁਰ ਸਾਹਿਬ ਨੂੰ ਵੀ ਲੱਖਾਂ ਲੋਕ ਜਾਂਦੇ ਆ, ਉਸ ਤੋਂ ਅੱਗੇ ਮਾਤਾ ਨੈਣਾ ਦੇਵੀ ਦੇ ਨਰਾਤੇ ਚੱਲਦੇ ਆ, ਉਸ ਤੋਂ ਅੱਗੇ ਪੀਰ ਨਿਗਾਹੇ ਬਾਬੇ ਦਾ ਚਾਲਾ ਚੱਲਦਾ। ਉਹ ਦਲਿਤ ਪਛੜੇ ਲੋਕ ਵੱਡੀ ਗਿਣਤੀ 'ਚ ਜਾਂਦੇ ਆ ਔਰ ਏਡੀ ਵੱਡੀ ਗਿਣਤੀ 'ਚ ਲੋਕ ਜਾਂਦੇ ਹੋਣ, ਇਹਨਾਂ ਕੋਲੋਂ ਦੋ ਸੜਕਾਂ ਨਹੀਂ ਬਣੀਆਂ, ਦੋ ਸੜਕਾਂ ਨਹੀਂ ਬਣੀਆਂ, ਇੰਨੀਆਂ ਟੁੱਟੀਆਂ ਆ, ਇੰਨਾ ਬੁਰਾ ਹਾਲ aam aadmi party ਦੀ ਸਰਕਾਰ ਦਾ। ਉੱਥੇ ਆਮ ਲੋਕਾਂ ਨੇ ਔਰ ਸੰਤ ਸਮਾਜ ਨੇ ਇਕੱਠੇ ਹੋ ਕੇ ਕਾਰ ਸੇਵਾ ਸ਼ੁਰੂ ਕੀਤੀ। ਨਾ ਗੁਰੂ ਰਵਿਦਾਸ ਜੀ ਦੇ ਘਰ ਨੂੰ ਜਾਂਦੀ ਸੜਕ ਸਵਾਰ ਸਕੇ, ਨਾ ਦਸ਼ਮੇਸ਼ ਪਿਤਾ ਦੇ ਘਰ ਨੂੰ ਜਾਂਦੀ ਸੜਕ ਸਵਾਰ ਸਕੇ, ਨਾ ਇਹ ਮਾਤਾ ਰਾਣੀ ਦੇ ਦਰਬਾਰ ਨੂੰ ਜਾਂਦੀ ਸੜਕ ਸਵਾਰ ਸਕੇ, ਨਾ ਇਹ ਪੀਰ ਬਾਬਾ ਨਿਗਾਹ ਜੀ ਦੇ ਦਰ ਤੇ ਜਾਂਦੀ ਸੜਕ ਨੂੰ ਸਵਾਰ ਸਕੇ, ਨਾ ਇਹ ਬਾਬਾ ਬਾਲਕ ਨਾਥ ਜੀ ਮਹਾਰਾਜ ਦੇ ਦਰ ਨੂੰ ਜਾਂਦੀ ਸੜਕ ਸਵਾਰ ਸਕੇ, ਨਾ ਇਹ ਸੜਕ ਸਵਾਰ ਸਕੇ, ਨਾ ਇਹ ਲੋਕ ਸਵਾਰ ਸਕੇ। ਤੇ ਸਵਾਰਿਆ ਕੀ ਆ? ਇਹਨਾਂ ਮੁੱਦਿਆਂ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਲੜੇਗੀ।
aam aadmi party ਦਾਅਵਾ ਕਰਦੀ ਹੈ 40,000 ਤੋਂ ਪਲੱਸ ਨੌਕਰੀਆਂ ਦੇਤੀਆਂ ਅਸੀਂ, ਜ਼ੀਰੋ ਬਿੱਲ ਲਿਆਂਦੇ ਆ। ਉਹ ਗਰੰਟੀਆਂ ਨਹੀਂ, ਉਹਨੇ ਵਾਅਦੇ ਪੂਰੇ ਨਹੀਂ ਕੀਤੇ ਆਪਣੇ। ਤੁਸੀਂ ਕਹਿ ਰਹੇ ਹੋ ਕੋਈ ਵਾਅਦਾ ਪੂਰੇ।
ਮੈਂ ਕਹਿੰਦਾ ਨੌਕਰੀਆਂ ਦਿੱਤੀਆਂ 43,000 ਇਹਨਾਂ ਨੇ ਕਹਿੰਦੇ ਆ, ਇਹ ਦੱਸਣ 43,000 ਨੂੰ ਪੱਕਿਆਂ ਨੂੰ ਸਕੇਲ ਕਿੰਨੇ ਦਿੱਤੇ ਆ? ਇਹਨਾਂ ਨੇ 43,000 ਚੋਂ ਕਿੰਨਿਆਂ ਨੂੰ 3-3 ਸਾਲ ਤੇ ਠੇਕੇ ਤੇ ਰੱਖਿਆ? ਇਹਦਾ ਵੀ ਵਾਈਟ ਪੇਪਰ ਜਾਰੀ ਕਰਨ। 43,000 ਪੱਕੇ ਕੀਤੇ, ਪੱਕੇ ਕਦ ਹੋਣੇ ਜੀ? 10 ਸਾਲ ਬਾਅਦ ਕਰਾਂਗੇ ਜੀ।
ਇਹ ਤਾਂ ਉਹੀ ਗੱਲ ਕਰ ਰਹੇ ਨਰਿੰਦਰ ਮੋਦੀ ਸਾਹਿਬ ਕਹਿੰਦੇ ਵਿਮਨ ਨੂੰ 50% ਰਿਜ਼ਰਵੇਸ਼ਨ ਦਿੱਤੀ, ਲਾਗੂ ਕਦੋਂ ਹੋਣੀ ਹੈ ਜੀ? ਕਹਿੰਦੇ ਜੀ 10 ਸਾਲ ਬਾਅਦ ਕਰਾਂਗੇ। Aam Aadmi ਪਾਰਟੀ ਕਹਿੰਦੀ 43,000 ਨੌਕਰੀਆਂ ਦਿੱਤੀਆਂ, ਪੱਕੀਆਂ ਦਿੱਤੀਆਂ? ਹਾਂਜੀ, ਪੱਕੀਆਂ ਦਿੱਤੀਆਂ। ਪੱਕੇ ਕਦ ਹੋਣੇ ਆ? ਇਹ 3 ਸਾਲ ਬਾਅਦ ਹੋਣੇ ਆ ਜੀ, 5 ਸਾਲ ਬਾਅਦ ਹੋਣੇ ਆ। ਫਿਰ NRHM ਦੇ ਮੁਲਾਜ਼ਮ ਕਿਉਂ ਨਹੀਂ ਪੱਕੇ ਕੀਤੇ? ਏਡਜ਼ ਕੰਟਰੋਲ ਸੁਸਾਇਟੀ ਵਾਲੇ ਪੱਕੇ ਕਿਉਂ ਨਹੀਂ ਕੀਤੇ? ਅੱਜ ਵੀ ਜਿਹੜਾ PhD scholar Ropar Vidhan Sabha ਦੇ ਵਿੱਚ ਬੀਬੀ ਗਰੀਬ ਵਰਗਾਂ ਚੋਂ ਆਉਂਦੀ ਸੀ, ਸੈਣੀ ਸਮਾਜ ਚੋਂ, ਉਹ ਕਿਉਂ ਸੁਸਾਈਡ ਕਰ ਗਈ? ਮੰਤਰੀ ਹਰਜੋਤ ਸਿੰਘ ਦੇ ਘਰ ਦੇ ਬਾਹਰ ਅੱਜ ਵੀ ਅਧਿਆਪਕ ਧਰਨਾ ਲਾ ਕੇ ਕਿਉਂ ਬੈਠੇ ਆ? ਅੱਜ ਵੀ ਸੰਗਰੂਰ ਮੁੱਖ ਮੰਤਰੀ ਦੀ ਰਿਹਾਇਸ਼ ਤੋਂ ਬਾਹਰ ਅੱਜ ਵੀ ਸੈਂਕੜੇ ਜਥੇਬੰਦੀਆਂ ਕਿਉਂ ਉਹਨਾਂ ਤੇ ਲਾਠੀ ਚਾਰਜ ਹੋ ਰਿਹਾ, ਮਜ਼ਦੂਰ ਕੁੱਟੇ ਜਾ ਰਹੇ ਆ? ਇਸ ਕਰਕੇ ਇਹ ਜਿਹੜਾ ਇਹ ਕਹਿ ਰਹੇ ਆ ਅਸੀਂ ਨੌਕਰੀਆਂ ਦਿੱਤੀਆਂ, ਨੌਕਰੀਆਂ ਵੀ ਨੌਕਰੀਆਂ ਦੇ ਵਾਈਟ ਪੇਪਰ ਜਾਰੀ ਕਰੋ, ਪੱਕੇ ਸਕੇਲ ਕਿੰਨਿਆਂ ਨੂੰ ਦਿੱਤੇ ਆ ਤੇ ਕਿੰਨੇ ਅੱਜ ਤੱਕ ਤੁਸੀਂ ਅੱਜ ਤੱਕ 20 ਮਹੀਨੇ 'ਚ ਪੱਕੇ ਨਹੀਂ ਕਰ ਸਕੇ। ਅੱਜ ਵੀ ਕਿੰਨੇ ਡਿਪਾਰਟਮੈਂਟਲ ਲਿਸਟ ਗੜੀ ਜਾਰੀ ਕਰ ਦਊਗਾ। ਜਿੱਦਣ ਗੜੀ ਚੋਣ ਕੰਪੇਨ ਦੀ ਮੁਹਿੰਮ ਸ਼ੁਰੂ ਕਰੇਗਾ ਬਹੁਜਨ ਸਮਾਜ ਪਾਰਟੀ ਦੀ, ਉਦਣ ਮੈਂ ਜਾਰੀ ਕਰ ਦੂੰਗਾ ਕਿਹੜੇ ਕਿਹੜੇ ਮਹਿਕਮੇ ਜਿਹੜੇ ਆ ਇਹਨਾਂ ਨੇ ਅੱਜ ਤੱਕ ਵੀ ਪੱਕੇ ਨਹੀਂ ਕੀਤੇ ਹੈਗੇ। ਔਰ ਰਹੀ ਗੱਲ ਬਿਜਲੀ ਦੇ ਬਿੱਲਾਂ ਵਾਲੀ, ਤੇ ਕਿਆ ਇਹਨਾਂ ਨੇ ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਉਹਦਾ ਸਵਾਗਤ ਕਰਦੇ ਆ, ਆਮ ਲੋਕਾਂ ਨੂੰ ਰਾਹਤ ਮਿਲੀ, ਸਾਰੇ ਵਰਗਾਂ ਨੂੰ ਰਾਹਤ ਮਿਲੀ। ਕਿਆ ਇਕੱਲੇ ਬਿੱਲ ਹੀ ਕੰਮ ਸੀ ਇਹਨਾਂ ਦਾ? ਕਿਆ ਇਕੱਲੇ ਬਿੱਲਾਂ ਦੇ? ਇਹਨਾਂ ਤਾਂ ਹਜ਼ਾਰ ਹਜ਼ਾਰ ਰੁਪਏ ਦੀ ਗਾਰੰਟੀ ਵੀ ਲਈ ਸੀਗੀ।
ਉਹ ਕਹਿੰਦਾ ਬਿਜਲੀ ਦਾ ਬਿੱਲ ਮਾਫ ਕਰਕੇ 5000 ਦਿੱਤਾ ਸੀ ਤਾਂ।
ਬਿਜਲੀ ਦਾ ਮਤਲਬ ਗਾਰੰਟੀਆਂ ਤਾਂ ਦੋ ਹੀ ਦਿੱਤੀਆਂ ਸੀਗੀਆਂ। ਜੇ ਦੁੱਧ ਦੇ ਰਹੇ ਆ ਤੇ ਫਿਰ ਮੀਂਗਣਾ ਪਾ ਕੇ ਕਿਉਂ ਦੇ ਰਹੇ ਆ? ਡੋਕਿਆਂ 'ਚ ਕਿਉਂ ਦੇ ਰਹੇ? ਡੋਕਿਆਂ 'ਚ, ਬੱਕਰੀ ਦੇ ਡੋਕਿਆਂ ਵਾਂਗੂ ਇਹ ਗਾਰੰਟੀਆਂ ਜਾਰੀ ਕਰ ਰਹੇ ਆ। ਜਿੱਦਾਂ ਤੋਕੜ ਮੱਝ ਪੂਰਾ ਦੁੱਧ ਇੱਕ ਵਾਰ 'ਚ ਨਹੀਂ ਲਾਉਂਦੀ, ਡੋਕਿਆਂ 'ਚ ਲਾਉਂਦੀ ਆ, ਇਹ ਤੋਕੜ ਮੱਝ ਵਾਂਗੂ ਕਿਉਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਆ? ਤੇ ਫਿਰ ਧਾਰ ਮਾਰ ਕੇ ਬਾਲਟੀ ਭਰ ਦੇਣ ਚਾਰੇ ਥਣਾਂ 'ਚੋਂ, ਖਜ਼ਾਨੇ 'ਚ ਕੀ ਘਾਟਾ? ਇਹ ਕਹਿੰਦੇ ਸੀ ਇਹ ਖਜ਼ਾਨਾ ਕਾਹਦਾ, ਇਹ ਤਾਂ ਪੀਪਾ ਹੋ ਗਿਆ। ਹੁਣ ਇਹਨਾਂ ਦਾ ਤਾਂ ਪੀਪਾ ਭਰਿਆ ਆ, ਪੀਪਾ ਨਹੀਂ ਖਜ਼ਾਨਾ ਆ। ਫਿਰ ਹੁਣ ਕਿਉਂ ਨਹੀਂ ਨਾ ਇਹਨਾਂ ਨੇ ਪੱਕੇ ਕੀਤੇ? ਕਿਉਂ ਡੋਕੇ ਪਾ ਪਾ ਕੇ ਗਰੰਟੀਆਂ ਦੇ ਰਹੇ ਆ? ਇੱਕੋ ਵਾਰੀ ਲਾਗੂ ਕਿਉਂ ਨਹੀਂ ਕਰ ਦਿੱਤੀਆਂ ਇਹਨਾਂ ਨੇ? ਇਹ ਕੁਛ ਨਹੀਂ ਕਰ ਸਕਦੇ, ਇਹ ਕੋਈ ਗਰੰਟੀ ਨਹੀਂ ਦੇ ਸਕਦੇ। ਇਹ ਪੰਜਾਬੀਆਂ ਨੂੰ ਗੁੰਮਰਾਹ ਕਰ ਸਕਦੇ ਆ, ਪੰਜਾਬੀਆਂ ਦਾ ਮੌਜੂ ਬਣਾ ਸਕਦੇ, ਇਹਨਾਂ ਨੇ ਬਣਾਇਆ। ਔਰ ਇਸ ਵਾਰੀ ਪੰਜਾਬੀ ਇਕੱਠੇ ਹੋ ਕੇ ਇਹਨਾਂ ਦਾ ਮੌਜੂ ਜਿਹੜਾ ਇਸ ਵਾਰੀ ਇਹਨਾਂ ਦਾ ਬਣਾਉਣਗੇ।
Aam Aadmi ਪਾਰਟੀ ਦਾ ਦਾਅਵਾ ਠੋਕ ਰਹੀ ਹੈ 13-0।
ਹਾਂ, ਬਿਲਕੁਲ ਸਹੀ ਠੋਕ ਰਹੀ ਆ। 13 ਸੀਟਾਂ ਤੇ ਪੰਜਾਬ ਵਾਲੇ ਇਹਨਾਂ ਨੂੰ ਹਰਾ ਕੇ ਜ਼ੀਰੋ ਦੇਣਗੇ, ਸਹੀ ਦਾਅਵਾ ਠੋਕ ਰਹੇ ਆ।
ਤੁਸੀਂ akali dal ਨਾਲ ਗੱਠਜੋੜ ਕਿਉਂ ਤੋੜਿਆ ਜਦੋਂ election ਨੇੜੇ ਆ ਗਈ ਸੀ?
<laughs> Akali dal ਤਾਂ ਕਿਸਾਨਾਂ ਦਾ ਨਾ ਹੋਇਆ। ਪੰਜਾਬ ਦਾ ਜੱਟ, ਪੰਜਾਬ ਦਾ ਕਿਸਾਨ akali dal ਦੀ ਰੀੜ੍ਹ ਦੀ ਹੱਡੀ ਆ।
ਹਾਂਜੀ।
ਤੇ ਜੇ ਆਪਣੀ ਰੀੜ੍ਹ ਦੀ ਹੱਡੀ ਨਾਲ ਧੋਖਾ ਕਰਕੇ ਭਾਜਪਾ ਨਾਲ ਜਾਣ ਦੀਆਂ ਗੱਲਾਂ ਕਰਦੇ ਸੀ ਤੇ ਫਿਰ ਹਾਥੀ ਵਾਲੇ ਨੇ ਕਦੋਂ ਆਉਣਾ ਸੀ?
ਇਸ ਕਰਕੇ ਬਹੁਜਨ ਸਮਾਜ ਪਾਰਟੀ, ਭਲਾ ਹੀ ਕਿਸਾਨ ਅੱਜ ਨਹੀਂ ਵੋਟ ਪਾਉਂਦਾ ਬੀਐਸਪੀ ਨੂੰ, ਅੱਜ ਨਹੀਂ ਵੋਟ ਪਾਉਂਦਾ, ਪਰ ਕਿਸੇ ਦਿਨ ਇਹਨਾਂ ਨੂੰ ਪਤਾ ਲੱਗੂਗਾ ਕਿ ਸਾਡੇ ਲਈ ਬੀਐਸਪੀ ਖੜ ਸਕਦੀ ਹੈ। ਬੀਐਸਪੀ ਖੜਦੀ ਹੈ ਕਿਸਾਨਾਂ ਨਾਲ, ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇਹਨਾਂ ਦੇ ਨਾਲ ਜਿਹੜਾ ਗੱਠਜੋੜ ਤੋੜਿਆ।
ਤੁਹਾਨੂੰ ਲੋੜ ਨਹੀਂ ਸੀ ਗੱਠਜੋੜ ਦੀ? ਤੁਹਾਡਾ ਪਿਛਲੇ ਲੰਮੇ
ਸਾਨੂੰ ਬਹੁਤ ਜ਼ਰੂਰਤ ਸੀ, ਸਾਨੂੰ ਬਹੁਤ ਜ਼ਰੂਰਤ ਸੀ, ਕਿਉਂਕਿ ਅਸੀਂ ਹਲੇ ਪੰਜਾਬ ਦੇ ਵਿੱਚ ਇੰਨਾ ਟੁੱਟਿਆ ਭੱਜਾ ਸਾਡਾ ਸੰਗਠਨ ਹੈ। ਅਸੀਂ ਟੁੱਟਾ ਭੱਜਾ ਸੰਗਠਨ ਨੂੰ ਮੁਰੰਮਤ ਕਰ ਰਹੇ ਹਾਂ ਮਜ਼ਬੂਤ ਕਰਨ ਦੇ ਲਈ। ਅਸੀਂ ਟੁੱਟੇ ਭੱਜੇ ਕਿਉਂਕਿ ਸਾਧਨਾਂ ਦੀ ਘਾਟ ਹੈ। ਜੇ ਸਾਡੇ ਕੋਲ ਸਾਧਨ ਬਹੁਤ ਜ਼ਿਆਦਾ ਹੋਣ, ਅਸੀਂ ਟੁੱਟਿਆ ਭੱਜਿਆ ਸੰਗਠਨ ਆਪਣਾ ਵੀ ਮਜ਼ਬੂਤ ਕਰ ਲਈਏ, ਪਰ ਅਸੀਂ ਹਲੇ ਉਸ ਪੱਧਰ ਤੇ ਮਜ਼ਬੂਤ ਨਹੀਂ ਕਰ ਸਕੇ। ਅੱਜ 23,000 ਬੂਥ ਹੈ ਪੰਜਾਬ 'ਚ। ਅਸੀਂ ਕਹਿੰਦੇ ਆ ਅਸੀਂ 10,000 ਬੂਥਾਂ ਤੇ ਫੁੱਲ ਮਜ਼ਬੂਤ ਹੈ ਪੰਜਾਬ 'ਚ। ਅਸੀਂ ਟੱਕਰ ਦਿੰਦੇ ਆ, ਤਕੋਣੀ ਚਕੋਣੀ ਟੱਕਰ ਦੇ ਵਿੱਚ ਹੈਗੇ ਆ। ਜਿੱਦਣ ਅਸੀਂ 20,000 ਬੂਥਾਂ ਤੇ ਮਜ਼ਬੂਤ ਹੋ ਗਏ, ਅਸੀਂ ਕਹਾਂਗੇ ਕਿ ਸਾਡਾ ਸੰਗਠਨ, ਬਹੁਜਨ ਸਮਾਜ ਦਾ ਸੰਗਠਨ, ਬਹੁਜਨ ਸਮਾਜ ਦੇ ਲੋਕ ਹੁਣ ਟੁੱਟੇ ਭੱਜੇ ਨਹੀਂ ਰਹੇ, ਟੁੱਟਿਆ ਭੱਜਿਆ ਸੰਗਠਨ ਨਹੀਂ ਰਿਹਾ, ਹੁਣ ਮਜ਼ਬੂਤ ਸੰਗਠਨ ਹੈ। ਹੁਣ ਅਸੀਂ ਇਹਨਾਂ ਦੀ ਸੰਘੀ ਨੂੰ ਹੱਥ ਪਾਵਾਂਗੇ।
1997 ਤੋਂ ਲੈ ਕੇ ਤੁਹਾਡੀ ਵੋਟ ਪਰਸੈਂਟ ਘਟਦੀ ਜਾ ਰਹੀ, ਘਟੀ ਘਟੀ ਆ। 2017 ਤੱਕ 1.5 ਸੀਗੀ, ਜਦੋਂ akali dal ਨਾਲ ਤੁਹਾਡਾ ਗੱਠਜੋੜ ਹੁੰਦਾ ਵਾ 1.77 ਤੇ ਆ ਗਏ। ਤੁਹਾਨੂੰ ਗੱਠਜੋੜ ਦੀ ਲੋੜ ਸੀਗੀ, ਤੁਸੀਂ ਗੱਠਜੋੜ ਕਿਉਂ ਤੋੜਿਆ? ਕਿਉਂ ਹਜੇ ਬੀਜੇਪੀ ਨੇ ਤਾਂ ਗੱਠਜੋੜ ਕੀਤਾ ਨਹੀਂ ਉਹਨਾਂ ਨਾਲ?
ਜਿਹੜਾ ਗੱਠਜੋੜ ਹੈ ਇਹ ਸਿਧਾਂਤਾਂ ਤੇ ਹੁੰਦਾ। ਜੇ ਗੱਠਜੋੜ ਅਸੀਂ ਕਰਨਾ ਹੀ ਹੁੰਦਾ, ਫਿਰ ਤਾਂ ਭੈਣ ਕੁਮਾਰੀ ਮਾਇਆਵਤੀ ਜੀ ਕਿਸੇ ਵੀ ਪਾਰਟੀ ਨਾਲ ਕਰ ਲੈਂਦੇ। ਭੈਣ ਕੁਮਾਰੀ ਮਾਇਆਵਤੀ ਜੀ ਦਾ ਇਹ ਸਪਸ਼ਟ ਸੰਦੇਸ਼ ਹੈ, ਨਾਨ ਕਾਂਗਰਸ, ਨਾਨ ਬੀਜੇਪੀ, ਖੇਤਰੀ ਪਾਰਟੀਆਂ ਜਿਹੜੀਆਂ ਦਲਿਤ ਔਰ ਪਛੜੇ ਦੇ ਹੱਕ ਦੀ ਗੱਲ ਕਰ ਸਕਦੀਆਂ, ਜਿਨ੍ਹਾਂ ਦੀ ਨੀਤੀ 'ਚ ਅਸੀਂ ਦਲਿਤ ਔਰ ਪਛੜੇ ਨੂੰ ਸ਼ਾਮਲ ਕਰਾ ਸਕਦੇ ਹਾਂ, ਉਹਨਾਂ ਨਾਲ ਗੱਠਜੋੜ ਕਰ ਲਓ। ਔਰ ਉਹਦੇ 'ਚ ਪੰਜਾਬ 'ਚ ਇੱਕੋ ਹੀ ਧਿਰ ਸੀ ਇਹ ਸ਼੍ਰੋਮਣੀ akali dal, ਪੰਥਕ ਧਿਰਾਂ। ਤਾਂ ਸਾਨੂੰ ਲੱਗਿਆ ਕਿ ਇਹ ਵੀ ਕਰਨਾ ਚਾਹੁੰਦੇ, ਇਹਨਾਂ ਨੂੰ ਵੀ ਲੋੜ ਹੈ, ਸਾਨੂੰ ਵੀ ਲੋੜ ਹੈ। ਪਰ ਜਦੋਂ ਸਾਨੂੰ ਲੱਗਿਆ ਇਹ ਤਾਂ ਆਪਣੇ ਕਿਸਾਨਾਂ ਨਾਲ ਹੀ ਨਹੀਂ ਖੜ ਰਿਹਾ akali dal, ਜੇ ਕਿਸਾਨ ਭਾਈਚਾਰਾ ਜਿਹਦੀ ਰੀੜ੍ਹ ਦੀ ਹੱਡੀ ਇਸ ਪੰਜਾਬ ਦਾ ਬਹੁਗਿਣਤੀ ਜੱਟ ਭਾਈਚਾਰਾ ਆ, ਜੇ ਉਹਨੂੰ ਹੀ ਬੇਘਰਾ ਬਣਾਉਣ ਚ akali dal ਤੁਰਿਆ ਆ, ਨਿਮਾਣਾ, ਨਿਆਸਰਾ, ਨਿਓਟਾ, ਨਪੱਤਾ, ਨਿਘਰਾ, ਨਿਧਰਾ ਕਿਸਾਨ ਜਿਹਦਾ ਟਰਾਲੀਆਂ ਘਰ ਹੈ, ਨੀਲੀ ਛਤਰੀ ਥੱਲੇ ਘਰ ਹੈ, ਕਦੀ ਉਹ ਧਰਨਾ ਸ਼ੰਭੂ ਬਾਰਡਰ ਲਾਉਂਦੇ ਆ, ਕਦੇ ਸਿੰਘੂ ਬਾਰਡਰ ਲਾਉਂਦੇ ਆ, ਕਦੇ ਕਿਤੇ ਲਾਉਂਦੇ ਆ, ਕਦੇ ਲਾਠੀ ਵਰ ਰਹੀ ਆ, ਕਦੇ ਕਿਸੇ ਤੇ ਗੋਲੀ ਚੱਲ ਰਹੀ ਆ, 21-21 ਸਾਲ ਦੇ ਧੀ ਪੁੱਤ ਕਿਸਾਨਾਂ ਦੇ ਮਰ ਰਹੇ ਆ, akali dal ਲੇਲੜੀਆਂ ਕੱਢ ਰਿਹਾ ਕਿ ਮੈਂ ਬੀਜੇਪੀ ਨਾਲ ਜਾਣਾ। ਭਲਾ ਹੀ ਕਿਸਾਨ ਸਾਨੂੰ ਵੋਟ ਨਹੀਂ ਪਾਉਂਦਾ। ਸਾਨੂੰ ਕਿਸਾਨ ਦੇ ਮਨ 'ਚ ਹਲੇ ਵੀ ਇਹ ਆ ਕਿ ਇਹ ਪਾਰਟੀ ਜਿਹੜੀ ਗਰੀਬਾਂ ਦੀ, ਦਲਿਤਾਂ ਦੀ ਪਾਰਟੀ ਆ, ਛੋਟੀਆਂ ਜਾਤਾਂ ਦੀ ਪਾਰਟੀ ਆ, ਜਦ ਕਿ ਦਸ਼ਮੇਸ਼ ਪਿਤਾ ਕਹਿੰਦੇ ਸੀ ਕਲਗੀ ਇਹਨਾਂ ਦੇ ਲੱਗਣੀ ਚਾਹੀਦੀ। ਜਿੱਦਣ ਕਿਸਾਨ ਭਾਈਚਾਰੇ ਨੂੰ ਇਹ ਸਬਕ ਉਹਨਾਂ ਨੇ ਪੜ੍ਹ ਲਿਆ ਔਰ ਮੰਨ ਲਿਆ, ਸਬਕ ਤਾਂ ਪੜ੍ਹਿਆ ਆ ਕਿਸਾਨਾਂ ਨੇ, ਮੰਨਣਾ ਬਾਕੀ ਆ, ਜਿੱਦਣ ਮੰਨ ਲਿਆ ਉਦਣ ਸਾਰਾ ਕਿਸਾਨ ਫਿਰ ਕਹੇਗਾ ਕਿ ਬੀਐਸਪੀ ਨੇ ਉਸ ਸਾਲ ਭਾਈ ਸਾਡੇ ਲਈ ਸਾਡੇ ਲਈ ਗੱਠਜੋੜ ਤੋੜਿਆ ਸੀ। ਫਿਰ ਕਿਸਾਨ ਕਹੇਗਾ ਕਿ 1999 ਦੇ ਵਿੱਚ ਸਾਹਿਬ ਕਾਂਸ਼ੀ ਰਾਮ ਪੰਜਾਬ ਦੇ ਸਿੱਖਾਂ ਦੇ ਹੱਕ ਦੇ ਲਈ ਰਜੀਵ ਗਾਂਧੀ ਦੀ ਹਿੱਕ 'ਚ ਵੱਜਿਆ ਸੀ ਤੇ ਅਮੇਠੀ ਤੋਂ ਜਾ ਕੇ ਚੋਣ ਲੜੀ ਸੀ, ਔਰ ਸਾਹਿਬ ਕਾਂਸ਼ੀ ਰਾਮ HKL ਭਗਤ ਦੇ ਖਿਲਾਫ 89 'ਚ election ਲੜਿਆ ਸੀ, ਜਿਨ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਿੱਖਾਂ ਨੂੰ ਚੁੰਨੀਆਂ ਔਰ ਪੱਗਾਂ ਲਾਹੀਆਂ ਸੀ, ਅੱਗਾਂ ਮਿੱਟੀ ਦੇ ਤੇਲ ਪਾ ਪਾ ਕੇ ਫੂਕੇ ਸੀ, ਉਹਨਾਂ ਦੇ ਖਿਲਾਫ HKL ਭਗਤ ਦੇ ਖਿਲਾਫ ਕਾਂਸ਼ੀ ਰਾਮ ਲੜਿਆ ਸੀ। ਫਿਰ ਇਹ ਕਿਸਾਨ ਘੋੜੀਆਂ ਗਾਣਗੇ। ਇਸ ਕਰਕੇ ਸਾਨੂੰ ਕਿਸਾਨਾਂ ਤੇ ਭਰੋਸਾ, ਕਿਸੇ ਨਾ ਕਿਸੇ ਦਿਨ ਜ਼ਰੂਰ ਸਮਝਣਗੇ। ਔਰ ਬਸਪਾ ਦਾ ਨੀਲਾ ਝੰਡਾ, ਪੰਥ ਦਾ ਨੀਲਾ ਝੰਡਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਦਾ ਨੀਲਾ ਝੰਡਾ ਕਿਸਾਨ ਵੀ ਚੱਕੇਗਾ ਪੰਜਾਬ ਦਾ।
ਤੁਸੀਂ ਕਿਸਾਨਾਂ ਦੀ ਗੱਲ ਕਰ ਰਹੇ ਹੋ, ਪੰਜਾਬ ਦੇ ਵਿੱਚ 35 ਤੋਂ 40% SC ਜਾਂ OBC ਦੀ ਆਬਾਦੀ ਆ, ਤੁਸੀਂ ਉਹਨਾਂ ਨੂੰ ਤਾਂ ਕੈਪਚਰ ਨਹੀਂ ਕਰ ਪਾਏ।
ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਬਹੁਜਨ ਸਮਾਜ ਦਾਣਿਆਂ ਵਾਲਾ ਨਹੀਂ ਹੈਗਾ, ਇਸ ਕਰਕੇ ਬਹੁਜਨ ਸਮਾਜ ਦੇ ਸਿਆਣੇ ਵੀ ਕਮਲੇ ਮੰਨੇ ਜਾਂਦੇ ਆ। ਜਿੱਦਣ ਬਹੁਜਨ ਸਮਾਜ ਨੂੰ ਜਾਂ ਸੋਚ ਵੱਲੋਂ ਤਕੜੇ ਹੋ ਗਏ ਜਾਂ ਇਹਨਾਂ ਕੋਲ ਦਾਣੇ ਜ਼ਿਆਦਾ ਹੋ ਗਏ, ਤਾਂ ਜਿਹੜੇ ਖਿੰਨੇ ਪੁੰਡੇ ਲੋਕ ਵੀ ਆ, ਜਦੋਂ ਵੀ ਬਹੁਜਨ ਸਮਾਜ ਮਜ਼ਬੂਤ ਨਜ਼ਰ ਆਇਆ, ਇਹ ਲੋਕ ਇਕੱਠੇ ਹੋਣਗੇ। ਯੂਪੀ 'ਚ ਇਕੱਠੇ ਹੋਏ ਆ। ਆ ਦੇਖੋ ਨਵਾਂ ਸ਼ਹਿਰ ਦੇ ਵਿੱਚ ਸਾਡਾ ਇੱਕ ਕੈਂਡੀਡੇਟ ਸੀ ਦਲਿਤ ਭਾਈਚਾਰੇ ਦਾ। ਜਦੋਂ ਪੂਰੇ ਦਲਿਤ ਭਾਈਚਾਰੇ ਨੂੰ ਨਜ਼ਰ ਆਇਆ ਕਿ ਇਹ ਕੈਂਡੀਡੇਟ ਜਿੱਤ ਸਕਦਾ ਸਾਡੇ ਵਾਲਾ, ਤਾਂ ਸਾਰੇ ਦਲਿਤ ਭਾਈਚਾਰੇ ਨੇ ਇਕੱਠੇ ਹੋ ਕੇ ਵੋਟ ਪਾਈ ਔਰ ਨਵਾਂ ਸ਼ਹਿਰ ਦੇ 5-6 ਕੋਣੀ ਟੱਕਰ ਦੇ ਵਿੱਚ MLA ਜਿੱਤ ਗਿਆ। ਦੇਖੋ ਨਵਾਂ ਸ਼ਹਿਰ ਵਿਧਾਨ ਸਭਾ ਸਟੱਡੀ ਕਰਿਓ ਕਦੀ। ਕਾਂਗਰਸ ਦਾ ਕੈਂਡੀਡੇਟ ਇੱਕ, aam aadmi party ਦਾ ਦੋ, ਤੀਜਾ ਕਾਂਗਰਸ ਦਾ ਆਜ਼ਾਦ, ਚੌਥਾ BJP ਦਾ, ਪੰਜਵਾਂ BSP ਦਾ। ਪੰਜ ਕੋਣੀ ਟੱਕਰ ਦੇ ਵਿੱਚ ਦਲਿਤਾਂ ਨੇ ਇਕੱਠੇ ਹੋ ਕੇ ਵੋਟ ਪਾਈ ਤੇ MLA ਜਿੱਤ ਗਿਆ ਸਾਡਾ। ਥੋੜਾ ਬਹੁਤਾ ਸਾਨੂੰ ਦੂਜੇ ਵਰਗ ਵੀ ਪੈ ਗਏ ਜਦੋਂ ਉਹਨਾਂ ਨੇ ਦੇਖਿਆ ਕਿ ਯਾਰ ਜਿੱਤੇ ਰਹੇ ਆ। ਇਸੇ ਤਰ੍ਹਾਂ ਪੰਜਾਬ ਦੀ ਅਸੀਂ ਹਰ ਸੀਟ ਦੇ ਉੱਤੇ ਅੱਜ 5-5, 6-6 ਕੋਣੇ ਮੁਕਾਬਲੇ ਆ। ਜਿਸ ਸੀਟ ਦੇ ਉੱਤੇ ਦਲਿਤ ਭਾਈਚਾਰੇ ਨੂੰ ਨਜ਼ਰ ਆਏਗਾ ਕਿ ਸਾਡੇ ਵਾਲਾ ਖੜਾ ਆ ਤੇ ਆਪਣਿਆਂ ਨੂੰ ਵੋਟ ਪਾਉਣੀ ਆ, ਆਪਣੀ ਗੱਲ ਕਰਨ ਵਾਲਿਆਂ ਨੂੰ ਵੋਟ ਪਾਣੀ ਜਿਹੜੇ ਸਾਡੇ ਹੱਕਾਂ ਲਈ ਲੜਦੇ ਆ, ਤਾਂ ਦਲਿਤ ਭਾਈਚਾਰੇ ਨੇ ਕਿਸੇ ਨੇ ਸੱਦਣ ਨਹੀਂ ਜਾਣਾ, ਕਿਸੇ ਨੇ ਪੁੱਛਣ ਵੀ ਜਾਣਾ ਨਹੀਂ, ਇਹਨਾਂ ਨੇ ਆਪ ਮੁਹਾਰੇ ਆਪਣੀ ਡਿਊਟੀ ਸਮਝ ਕੇ ਵੋਟ ਪਾਉਣੀ ਹੈ।
ਤੁਹਾਡੀ ਪਾਰਟੀ ਦੀ ਕਿੱਥੇ ਘਾਟ ਰਹਿ ਗਈ? ਕਿ ਤੁਸੀਂ ਲੰਮਾ ਸਮਾਂ ਪੰਜਾਬ 'ਚ ਕੰਮ ਕੀਤਾ, ਪਰ aam aadmi party ਤੁਹਾਡੇ ਤੋਂ ਬਾਅਦ ਆ ਕੇ ਪੰਜਾਬ ਸਰਕਾਰ ਬਣਾ ਗਈ।
ਦੇਖੋ, ਮੈਂ ਫਿਰ ਕਹਿੰਦਾ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। aam aadmi party ਉਹ ਪਾਰਟੀ ਆ ਜਿਨ੍ਹਾਂ ਦੇ ਦਾਣਿਆਂ ਦੇ ਪੀਪੇ ਭਰੇ ਪਏ ਆ। ਦਾਣਿਆਂ ਦੇ ਪੀਪਾ ਨਹੀਂ, ਇਹਨਾਂ ਦੇ ਦਾਣਿਆਂ ਦੇ ਪੀਪਿਆਂ 'ਚ ਵੀ ਨੋਟ ਭਰੇ ਪਏ ਆ। ਤੇ ਅਸੀਂ ਉਸ ਪਾਰਟੀ, ਉਸ ਨਾਲ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਜਿਨ੍ਹਾਂ ਦੇ ਦਾਣੇ ਦੇ ਪੀਪਿਆਂ 'ਚ ਨੋਟ ਤਾਂ ਛੱਡੋ, ਦਾਣੇ ਵੀ ਪੂਰੇ ਨਹੀਂ ਮਿਲਦੇ। ਦਾਣੇ ਵੀ ਇਹਨਾਂ ਨੂੰ ਲਾਈਨਾਂ 'ਚ ਲੱਗ ਕੇ 2 ਰੁਪਏ ਕਿਲੋ ਵਾਲੇ ਲੈਣੇ ਪੈਂਦੇ ਆ। ਅਸੀਂ ਤਾਂ ਉਸ ਸਮਾਜ ਦੀ ਨੁਮਾਇੰਦਗੀ ਕਰਦੇ ਆ। ਇਸ ਕਰਕੇ ਬਹੁਜਨ ਸਮਾਜ ਨੂੰ 75 ਸਾਲਾਂ 'ਚ ਬਹੁਜਨ ਸਮਾਜ ਤੇ ਰਾਜ ਕਰਨ ਵਾਲੀਆਂ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਹੋਵੇ, ਚਾਹੇ ਉਹ BJP ਹੋਵੇ, ਇਹਨਾਂ ਨੇ ਵੱਖ-ਵੱਖ ਸਹੂਲਤਾਂ ਦੇ ਕੇ ਇਹਨਾਂ ਨੂੰ ਮਜਬੂਰ ਬਣਾ ਕੇ ਰੱਖਿਆ।
ਮਜਬੂਰ। ਬਹੁਜਨ ਸਮਾਜ ਪਾਰਟੀ ਇਹਨਾਂ ਨੂੰ ਮਜਬੂਰ ਨਹੀਂ, ਮਜ਼ਬੂਤ ਬਣਾਉਣਾ ਚਾਹੁੰਦੀ ਆ। ਉਦਾਹਰਣ, ਜਦੋਂ ਯੂਪੀ ਸਾਡਾ ਰਾਜ ਆਇਆ ਤਾਂ ਭੈਣ ਕੁਮਾਰੀ ਮਾਇਆਵਤੀ ਸਾਹਿਬ ਕਾਂਸ਼ੀ ਰਾਮ ਦਾ ਨਾਰਾ ਸੀ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਔਰ ਤਿੰਨ ਤਿੰਨ ਕਿੱਲੇ ਘਰ ਪਰਤੀ ਮਜਬੂਰ ਦਲਿਤ ਸਮਾਜ ਨੂੰ ਮਜ਼ਬੂਤ ਬਣਾਉਣ ਲਈ ਦਿੱਤੇ। ਔਰ ਫਿਰ ਖਜ਼ਾਨੇ 'ਚ ਪਾਲਿਸੀਆਂ ਲਿਆਂਦੀਆਂ ਕਿ ਜਿਹੜਾ ਭੱਠਾ, ਸ਼ੈਲਰ, ਪੈਟਰੋਲ ਪੰਪ, ਫੈਕਟਰੀ ਲਾ ਸਕਦਾ, ਉਹਨਾਂ ਨੂੰ ਸਸਤੇ ਕਰਜ਼ੇ ਦਿੱਤੇ ਜਾਣਗੇ, ਬਿਨਾਂ ਗਰੰਟੀ ਤੋਂ ਦਿੱਤੇ ਜਾਣਗੇ, ਸਰਕਾਰ ਗਰੰਟਰ। ਤੇ ਕਰਜ਼ੇ ਮਿਲੇ, ਉਹ ਅੱਜ ਉੱਥੇ ਉਹ ਇਕਨੋਮਿਕਲ ਤੌਰ ਤੇ ਮਜ਼ਬੂਤ ਹੋਏ ਆ। ਅਸੀਂ ਵੀ ਬਹੁਜਨ ਸਮਾਜ ਪੰਜਾਬ ਜਿਹੜਾ ਸਭ ਤੋਂ ਵੱਡੀ ਆਬਾਦੀ 'ਚ ਆ, ਇਹਦੀ ਮਜਬੂਰਪਨ ਖਤਮ ਕਰਕੇ ਬਹੁਜਨ ਸਮਾਜ 'ਚ, ਦਲਿਤਾਂ 'ਚ, ਪਛੜਿਆਂ 'ਚ ਮਜ਼ਬੂਤੀ ਲਿਆਉਣਾ ਚਾਹੁੰਦੇ ਆ।
Aam Aadmi ਪਾਰਟੀ ਨੇ ਦਿੱਲੀ ਮਾਡਲ ਦਿਖਾ ਕੇ ਪੰਜਾਬ 'ਚ ਜਿੱਤ ਪ੍ਰਾਪਤ ਕੀਤੀ, ਤੁਸੀਂ ਆਪਣਾ ਯੂਪੀ ਮਾਡਲ ਜਾਂ ਪੱਛਮੀ ਬੰਗਾਲ ਦਾ ਮਾਡਲ ਕਿਉਂ ਨਹੀਂ ਦਿਖਾ ਸਕੇ?
ਦੇਖੋ, ਸਾਡੇ ਕੋਲ ਤਾਂ ਸਿਰਫ ਯੂਪੀ ਮਾਡਲ ਸੀਗਾ। ਜਿਹੜਾ aam aadmi party ਨੇ ਦਿੱਲੀ ਮਾਡਲ ਦਿਖਾ ਲਿਆ, ਉਹ ਕਾਹਦੇ 'ਚੋਂ ਦਿਖਾ ਲਿਆ? ਅਖਬਾਰ 'ਚ ਦਿਖਾ ਲਿਆ। ਕਾਹਦੇ 'ਚ ਦਿਖਾ ਲਿਆ? ਸੋਸ਼ਲ ਮੀਡੀਆ ਤੇ ਦਿਖਾ ਲਿਆ। ਕਾਹਦੇ 'ਚ ਦਿਖਾ ਲਿਆ? ਟੀਵੀ ਤੇ ਦਿਖਾ ਲਿਆ। ਕਾਹਦੇ 'ਚ ਦਿਖਾ ਲਿਆ? ਉਹਨਾਂ ਕੋਲ ਇਹਨਾਂ ਸਾਰੇ ਚੀਜ਼ਾਂ 'ਚ ਪ੍ਰਚਾਰ ਦਾ ਕਰੋੜਾਂ ਰੁਪਈਆ ਸੀ। ਚਾਹੇ ਉਹਨਾਂ ਨੇ ਅੱਜ ਜੇਲ੍ਹੇ ਕੱਟ ਰਹੇ ਹੁਣ ਸ਼ਰਾਬ ਦੇ ਕਾਰੋਬਾਰਾਂ 'ਚੋਂ 2 ਨੰਬਰ ਦਾ ਪੈਸਾ ਕਮਾਇਆ, ਉਹਨਾਂ ਦੇ ਦੋਸ਼ ਲੱਗ ਰਹੇ ਆ ਔਰ ਉਹ ਜੇਲ੍ਹਾਂ 'ਚ ਬੈਠੇ ਆ ਦਿੱਲੀ ਦੇ ਵਿੱਚ ਸਾਰੇ ਲੀਡਰ ਇਹਨਾਂ ਦੇ। ਬਹੁਜਨ ਸਮਾਜ ਪਾਰਟੀ ਨੇ ਇਦਾਂ ਦਾ ਕੋਈ ਵੀ 2 ਨੰਬਰ ਦਾ ਪੈਸਾ ਨਹੀਂ ਕਮਾਇਆ। ਔਰ ਬਹੁਜਨ ਸਮਾਜ ਜਿਹੜਾ ਆ, ਜਿਹਦੇ ਕੋਲ ਰੋਟੀ ਡੰਗ ਦੀ ਬੜੀ ਮੁਸ਼ਕਲ ਨਾਲ ਜੁੜਦੀ ਆ, ਆ ਫੋਨ ਫਾਨ ਤਾਂ ਹੁਣ ਆਏ 2 ਸਾਲਾਂ 3 ਸਾਲਾਂ 'ਚ। ਅਸੀਂ ਤਾਂ ਆਪਣੀ ਗੱਲ ਦਾ ਪ੍ਰਚਾਰ, ਕਿਉਂਕਿ ਮੀਡੀਆ ਜਿਹੜਾ ਆ ਇਹਦੇ ਧੌਣ 'ਚ ਸਰੀਆ ਜਾਤ ਦਾ ਫਸਿਆ ਆ, ਇਹਨਾਂ ਨੂੰ ਲੱਗਦਾ ਦਲਿਤ ਦੀ ਗੱਲ ਕਿਉਂ ਦਿਖਾਣੀ ਆ। ਜਿਸ ਦਲਿਤ ਦੇ ਸਿਰ ਤੇ ਦਸ਼ਮੇਸ਼ ਪਿਤਾ ਕਲਗੀ ਲਾਉਂਦੇ ਆ, ਇਸ ਦੇਸ਼ ਦਾ ਮੀਡੀਆ ਜਿਹੜਾ ਆ ਉਹ ਜਿੱਦਾਂ ਕਿਸਾਨ ਨੂੰ ਰਗੜ ਕੇ ਰੱਖਣਾ ਚਾਹੁੰਦਾ, ਇਦਾਂ ਦਲਿਤ ਨੂੰ ਵੀ ਰਗੜ ਕੇ ਰੱਖਣਾ ਚਾਹੁੰਦਾ। ਔਰ ਦਲਿਤ ਦੀ ਗੱਲ ਕਦੀ ਵੀ ਟੀਵੀ 'ਚ ਨਹੀਂ ਆਉਣੀ, ਕਦੀ ਵੀ ਅਖਬਾਰ 'ਚ ਨਹੀਂ ਆਉਣੀ, ਕਦੀ ਵੀ ਸੋਸ਼ਲ ਮੀਡੀਆ ਤੇ ਬੂਸਟ ਨਹੀਂ ਹੋਣੀ, ਕਿਉਂਕਿ ਰੋਟੀ ਪਾਣੀ ਦੇ ਸੰਧੇ ਰਹਿੰਦੇ ਆ, ਰੋਜੀ ਰੋਟੀ ਵਾਲੇ ਮਜਬੂਰ ਲੋਕ ਐ। ਇਹ ਜਿਹੜੀਆਂ ਪਾਰਟੀਆਂ ਦੀ ਤੁਸੀਂ ਮਾਡਲ ਦੀ ਗੱਲ ਕਰਦੇ ਆ, ਇਹ ਕਰੋੜਾਂ ਅਰਬਾਂ ਪਤੀ ਲੋਕ ਇਹਨਾਂ ਦੇ ਵੋਟਰ ਸਮਰਥਕ ਨੇ, ਜਿਸ ਕਰਕੇ ਇਹਨਾਂ ਲਈ ਇਹ ਚੀਜ਼ਾਂ ਛੋਟੀਆਂ ਰਹਿੰਦੀਆਂ ਨੇ। ਇਸ ਕਰਕੇ ਮੈਂ ਆਕਾਸ਼ ਜੀ ਇੰਨਾ ਹੀ ਕਹਿਣਾ ਚਾਹੁੰਦਾ, ਅਸੀਂ ਤਾਂ ਤੁਹਾਡੇ ਵਰਗੇ ਚੰਦ ਸਾਥੀ ਜਿਹੜੇ ਕੌਮੀ ਦਰਦ ਰੱਖਦੇ ਨੇ ਗਰੀਬਾਂ ਦਾ, ਦਲਿਤਾਂ ਦਾ, ਪਛੜਿਆਂ ਦਾ, ਉਹਨਾਂ ਦੇ ਮਾਧਿਅਮ ਤੋਂ ਕਦੀ-ਕਦੀ ਮੌਕਾ ਮਿਲ ਜਾਂਦਾ, ਜਿਸ ਕਰਕੇ ਗੱਲ ਜਿਹੜੀ ਆ ਲੋਕਾਂ ਤੱਕ ਜਾਂਦੀ ਹੈ।
Aam Aadmi ਪਾਰਟੀ ਤੁਸੀਂ ਉਹਨਾਂ ਨੂੰ ਭ੍ਰਸ਼ਟ ਕਿਹਾ ਵਾ, ਪਰ ਉਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਨੇ, ਕਹਿੰਦਾ ਸਾਡਾ kejriwal ਇਮਾਨਦਾਰ ਆ।
ਇਹਨਾਂ ਦਾ ਤਾਂ ਸਿੰਗਲਾ ਵੀ ਇਮਾਨਦਾਰ ਸੀ, ਜਿਹੜਾ 2 ਮਹੀਨੇ ਪੂਰੇ ਹੋਣ ਤੋਂ ਪਹਿਲਾਂ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੇ, ਔਰ ਅੱਜ ਤੱਕ ਪਾਰਟੀ ਦੇ ਵਿੱਚ ਰੱਖਿਆ, ਅੱਜ ਤੱਕ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਦਾ ਤਾਂ ਫੌਜਾ ਸਿੰਘ ਸਰਾਰੀ ਵੀ ਇਹਨਾਂ ਦਾ ਇਮਾਨਦਾਰ ਸੀ, ਜਿਹਦੀ ਆਡੀਓ Viral ਹੋਈ ਸੀ, ਅੱਜ ਵੀ ਪਾਰਟੀ 'ਚ ਹੈ। ਇਹਨਾਂ ਦਾ ਤਾਂ ਬਿਨੇ ਰਤਨ ਵੀ ਬਠਿੰਡੇ ਵਾਲਾ ਇਮਾਨਦਾਰ ਹੈ, ਜਿਹਤੇ ਦੋਸ਼ ਲੱਗੇ ਸੀ। ਇਹਨਾਂ ਦਾ ਤਾਂ ਮੈਂ ਕਿੰਨਿਆਂ ਦੇ ਨਾਂ ਗਿਣਾਵਾਂ, ਮੈਂ ਕਿੰਨਿਆਂ ਦੇ ਨਾਂ ਗਿਣਾਵਾਂ? ਤਾਂ ਸਭ ਪੰਜਾਬ ਦੇ ਲੋਕ ਜਾਣੀ ਜਾਣ ਹੈ ਇਹਨਾਂ ਦੀ ਜਿਹੜੀ ਇਮਾਨਦਾਰੀ ਆ। ਜਲੰਧਰ ਬਾਈ election 'ਚ ਦੇਖੀ ਅਸੀਂ, ਜਲੰਧਰ ਬਾਈ election ਚੋਣ ਕਮਿਸ਼ਨ ਸੁੱਤਾ ਪਿਆ ਰਿਹਾ ਤੇ ਟਰੱਕਾਂ ਦੇ ਟਰੱਕ ਇਹਨਾਂ ਨੇ ਸ਼ਰਾਬ ਦੇ ਔਰ ਨੋਟਾਂ ਦੇ ਵੰਡੇ ਆ। ਪੈਂਚਾਂ, ਸਰਪੰਚਾਂ, ਐਮਸੀਆਂ ਨੂੰ ਡਰਾ ਡਰਾ ਕੇ ਨਾਲ ਜੋੜਿਆ ਗਿਆ। ਅਸੀਂ ਤਾਂ ਜਿੱਤ ਹੁੰਦੀ ਜਲੰਧਰ ਦੇਖੀ ਹੈ ਵਿੱਚ ਰਹਿ ਕੇ। ਤਾਂ ਇਸ ਕਰਕੇ ਇਹ ਸਭ ਡਰਾਮਾ ਆ ਇਹਨਾਂ ਦਾ। ਇਹ ਡਰਾਮਾ ਜਿਹੜਾ ਆ ਬਹੁਤ ਹੀ ਦੇਰ ਚੱਲਦਾ ਨਹੀਂ ਹੁੰਦਾ। ਕੁਦਰਤ ਬਹੁਤ ਵੱਡੀ ਆ, ਉਹ ਕੁਦਰਤ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ। ਲਾਠੀ ਪਈ ਸੀ ਨਾ 3 ਮਹੀਨਿਆਂ 'ਚ, ਇਹਨਾਂ ਦੀ ਰਾਜਧਾਨੀ ਦਾ ਕਿਲ੍ਹਾ ਢਹਿ ਢੇਰੀ ਕਰਕੇ ਰੱਖਤਾ ਸੀ। ਲੈ ਹੁਣ ਜਿਤਾ ਲੈਣ ਰਾਜਧਾਨੀ, ਫਿਰ ਹੁਣ ਜਿਤਾ ਲੈਣ ਦੂਜੀ ਵਾਰੀ, ਲੱਗ ਜਾਣਾ ਪਤਾ ਜੀ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਆ ਤੁਹਾਡਾ?
ਦੇਖੋ, ਪੰਜਾਬ ਦਾ ਨੌਜਵਾਨ ਜਿਹੜਾ ਆ ਉਹ ਸੱਚੀ ਮੁੱਚੀ ਬਹੁਤ ਚਿੰਤਤ ਵਾ ਪੰਜਾਬ ਦੇ ਭਵਿੱਖ ਨੂੰ ਲੈ ਕੇ। ਜੇ ਉਹ ਚਿੰਤਤ ਨਾ ਹੁੰਦਾ ਪੰਜਾਬ ਦਾ ਨੌਜਵਾਨ, ਤਾਂ ਇਹਨਾਂ ਨਲਾਇਕਾਂ ਨੂੰ ਕਦੇ ਵੀ 92 ਸੀਟਾਂ ਨਾ ਦਿੰਦਾ। ਪੰਜਾਬ ਦਾ ਨੌਜਵਾਨ 2022 ਦੇ ਵਿੱਚ ਡਟ ਕੇ ਖੜਾ ਹੋਇਆ ਕਿ ਨਹੀਂ ਯਾਰ, ਕੋਈ ਬਦਲਾਅ ਵਾਲੀ ਪਾਰਟੀ ਆਈ ਆ। ਇਹਦਾ ਮਤਲਬ ਪੰਜਾਬ ਦਾ ਨੌਜਵਾਨ ਚਿੰਤਤ ਹੈ। ਪੰਜਾਬ ਦਾ ਨੌਜਵਾਨ 2019 ਦੇ ਵਿੱਚ 3 ਸਾਲ ਪਹਿਲਾਂ 22 ਤੋਂ ਇਹਨਾਂ ਨੂੰ, aam aadmi party ਨੂੰ ਰਗੜ ਕੇ ਰੱਖਤਾ ਸੀ, ਜ਼ਮਾਨਤਾਂ ਜ਼ਬਤ ਕਰਾਈਆਂ ਇਹਨਾਂ ਦੀਆਂ ਹਰ ਸੀਟ ਤੋਂ। 2017 ਚ ਇਸੇ ਹੀ ਪੰਜਾਬ ਦੇ ਨੌਜਵਾਨ ਨੇ 20 ਸੀਟਾਂ ਇਹਨਾਂ ਨੂੰ ਜਿਤਾਈਆਂ ਸੀ, ਚਿੱਟਾ ਝੰਡਾ, ਚਿੱਟੀਆਂ ਟੋਪੀਆਂ ਚੱਕ ਕੇ। ਪੰਜਾਬ ਦਾ ਨੌਜਵਾਨ ਜਿਹੜਾ ਆ ਉਹ ਸੱਚੀ ਮੁੱਚੀ ਅੱਜ ਉਹ ਸੋਚ ਰਿਹਾ ਅਸੀਂ ਕਿਆ ਕਰੀਏ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਵੀਰੋ, ਮੈਂ ਅਪੀਲ ਕਰਨੀ ਚਾਹੁੰਦਾ ਤੁਹਾਨੂੰ ਵੀ ਜਿਨ੍ਹਾਂ ਨੂੰ ਮੌਕਾ ਦਸ਼ਮੇਸ਼ ਪਿਤਾ ਦੇ ਰਿਹਾ ਕਿ ਦਲਿਤ ਆਵੇ ਵੀ ਅੱਗੇ, ਜਿਨ੍ਹਾਂ ਨੂੰ ਮੌਕਾ ਬਾਬਾ ਸਾਹਿਬ ਅੰਬੇਡਕਰ ਦੇ ਰਿਹਾ, ਭਾਰਤ ਦਾ ਸੰਵਿਧਾਨ ਦੇ ਰਿਹਾ, ਉਹਨੂੰ ਪੰਜਾਬ ਦਾ ਨੌਜਵਾਨ ਮੌਕਾ ਕਿਉਂ ਨਹੀਂ ਦੇ ਰਿਹਾ? ਇੱਕ ਵਾਰ ਦੇ ਕੇ ਤੇ ਦੇਖੋ ਯਾਰ, ਤੇ ਫੱਟੇ ਚੱਕ ਦਿਆਂਗੇ ਸਰਕਾਰਾਂ ਵਾਲੇ, ਕੰਮਾਂ ਵਾਲੇ ਫੱਟੇ ਚੱਕ ਦਿਆਂਗੇ, ਤੈਅ ਆ ਇਹ।
ਇਸ ਵਾਰ ਮੁਕਾਬਲਾ ਕਿਹਨਾਂ ਸਮਝਦੇ ਹੋ ਤੁਸੀਂ ਆਪਣਾ?
ਸਾਡਾ ਮੁਕਾਬਲਾ ਭ੍ਰਿਸ਼ਟਾਚਾਰੀ ਔਰ ਵਾਅਦਾ ਖਿਲਾਫੀ ਕਰਨ ਵਾਲੀਆਂ ਪਾਰਟੀਆਂ ਨਾਲ ਹੈ। 75 ਸਾਲਾਂ 'ਚ ਸਾਡੇ ਨਾਲ ਜਿਹੜੀ ਵਾਅਦਾ ਵਫਾ ਕਿਹਨੇ ਕੀਤੀ ਆ, ਕੀਤੇ ਹੋਏ ਵਾਅਦਿਆਂ ਦੀ ਵਫਾ ਕਿਹਨੇ ਕੀਤੀ ਆ? ਮੋਹਾਲੀ ਦੇ ਵਿੱਚ ਸਿੱਪੀ ਸ਼ਰਮਾ, ਅਰਵਿੰਦ kejriwal ਜੀ ਨੇ ਭੈਣ ਬਣਾ ਲਈ ਤੇ ਟੈਂਕੀ ਤੋਂ ਲਾਹ ਲਈ ਟੀਚਰ, ਤੇ ਸਰਕਾਰ ਬਣਨ ਤੋਂ ਬਾਅਦ ਅਰਵਿੰਦ kejriwal ਜੀ ਆਪਣੀ ਮੂੰਹ ਬੋਲੀ ਭੈਣ ਨਾਲ ਵਫਾ ਨਾ ਕਰ ਸਕੇ ਵਾਅਦਾ। ਆਮ ਲੋਕਾਂ ਨਾਲ ਕਿੱਥੋਂ ਕਰਨਾ, ਆਮ ਨੌਜਵਾਨਾਂ ਨਾਲ ਕਿੱਥੋਂ ਕਰਨਾ? ਅੱਜ ਪੰਜਾਬ ਦਾ ਨੌਜਵਾਨ ਬੇਰੁਜ਼ਗਾਰੀ 'ਚ, ਕਦੀ ਦੁਬਈ ਕੰਟਰੀਆਂ 'ਚ, ਅਰਬ ਕੰਟਰੀਆਂ 'ਚ, ਜੇ ਡੌਂਕੀਆਂ ਲਾ ਕੇ ਯੂਰਪੀਅਨ ਕੰਟਰੀਆਂ 'ਚ, ਔਰ ਮੋਟੇ-ਮੋਟੇ ਪੈਸੇ ਤਾਰ ਕੇ ਮੈਕਸੀਕੋ ਦੇ ਰਾਹੀਂ ਅਮਰੀਕਾ 'ਚ ਐਂਟਰ ਹੋਣ ਲਈ ਉਹ ਲੱਗਾ ਹੋਇਆ ਆ, ਕਿਉਂਕਿ ਉਹਨੂੰ ਭਵਿੱਖ ਨਜ਼ਰ ਨਹੀਂ ਆਉਂਦਾ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਨੌਜਵਾਨਾਂ ਨੂੰ ਭਵਿੱਖ ਦੇਣਾ ਚਾਹੁੰਦੀ ਹੈ। ਵੀ ਚਾਈਨਾ ਉਹ ਛੋਟੀ ਛੋਟੀਆਂ ਅੱਖਾਂ ਵਾਲਾ ਚਾਈਨਾ ਯਾਰ ਘਰ ਘਰ ਫੈਕਟਰੀ ਲਾ ਗਿਆ। ਉਹਨਾਂ ਦੇ ਤਾਂ ਬੰਦਿਆਂ ਦੀਆਂ ਅੱਖਾਂ ਵੀ ਪੂਰੀਆਂ ਨਹੀਂ ਖੁੱਲਦੀਆਂ, ਉਹ ਅੱਧੀਆਂ ਖੁੱਲੀਆਂ ਅੱਖਾਂ ਨਾਲ ਫੈਕਟਰੀਆਂ ਲਾ ਗਏ। ਸਾਡੇ ਤਾਂ ਫਿਰ ਮੋਟੇ-ਮੋਟੇ ਡੇਲੇ ਆ, ਅਸੀਂ ਕਿਉਂ ਨਹੀਂ ਘਰ ਘਰ ਫੈਕਟਰੀ ਲਾ ਸਕਦੇ ਪੰਜਾਬ 'ਚ?
ਅੰਕਲ ਚਿਪਸ ਆ ਗਿਆ ਅਮਰੀਕਾ ਤੋਂ, 1 ਰੁਪਏ ਦਾ ਆਲੂ ਤਾਂ 10 ਰੁਪਏ ਦਾ ਵਿਕਦਾ ਲਿਫਾਫੇ 'ਚ ਹਵਾ ਭਰ ਕੇ। ਔਰ ਪੰਜਾਬ ਆਲੂਆਂ ਦਾ ਗੜ੍ਹ ਆ, ਕੋਲਡ ਸਟੋਰ ਭਰੇ ਪਏ ਆ। ਤੇ ਅਸੀਂ ਅੰਕਲ ਚਿਪਸ ਦੇ ਮੁਕਾਬਲੇ 'ਚ ਉਹ ਪੰਜਾਬ ਦਾ ਚਾਚਾ ਚਿਪਸ ਨਹੀਂ ਬਣਾ ਸਕਦੇ? ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ 150 ਕਰੋੜ ਢਿੱਡ ਵਾ ਚਿਪਸ ਖਾਣੇ ਵਾਲਾ। ਨਹੀਂ ਜਾਵੇ ਸਾਡਾ ਬਾਰਡਰ ਨਹੀਂ ਖੁੱਲਦਾ, ਨਾ ਖੁੱਲੇ, ਨਹੀਂ ਖੁੱਲਦਾ, ਕੋਈ ਗੱਲ ਨਹੀਂ। ਆਲੂਆਂ ਦੀਆਂ ਬਣਾਓ ਤਾਂ ਜਿੰਨਾ ਮਰਜ਼ੀ ਭੁਜੀਆ, 150 ਕਰੋੜ ਢਿੱਡ ਵਾ। ਆ ਅਬੋਹਰ ਦੇ ਵਿੱਚ ਕਿੰਨੂ ਕਿੱਦਾਂ ਸੜਕਾਂ ਤੇ ਰੋਲਿਆ ਕਿਸਾਨਾਂ ਦੇ, ਪੁੱਤਾਂ ਵਰਗੀ ਫਸਲ ਹੁੰਦੀ ਆ ਕਿਸਾਨ ਦੀ। ਤੇ ਇਹਦਾ ਮਤਲਬ ਪੰਜਾਬ ਦੇ ਨੌਜਵਾਨਾਂ ਦੀ ਭੈਣ ਭਰਾ ਆ ਫਸਲ ਪੰਜਾਬ ਦੀ। ਕਿਉਂ ਨਹੀਂ ਫੂਡ ਪ੍ਰੋਸੈਸਿੰਗ ਮੰਤਰੀ ਰਿਹਾ ਪੰਜਾਬ ਦਾ ਪਿਛਲੇ 5 ਸਾਲ, 7 ਸਾਲ? ਤੇ ਕਿਉਂ ਨਹੀਂ ਬਾਈ ਫੂਡ ਪ੍ਰੋਸੈਸ ਵਾਲੀਆਂ ਫੈਕਟਰੀਆਂ ਲੱਗੀਆਂ? ਆ ਸ਼ਿਮਲੇ ਜਾਂਦੇ ਆ, ਮਨਾਲੀ ਜਾਂਦੇ ਆ, ਆਲੇ ਦੁਆਲੇ ਘੁੰਮਦੇ ਆ, ਰਸਤੇ ਦੇ ਵਿੱਚ ਕਿੱਦਾਂ ਜੂਸ ਦੀਆਂ ਦੁਕਾਨਾਂ ਆਉਂਦੀਆਂ। ਫੂਡ ਪ੍ਰੋਸੈਸ ਕਰਾ ਕਰਾ ਕੇ ਹਿਮਾਚਲ ਨੇ ਕਿੱਡੀਆਂ ਕਿੱਡੀਆਂ ਸਰਕਾਰੀ ਦੁਕਾਨਾਂ ਖੋਲ੍ਹਤੀਆਂ ਬਈ, ਤੇ ਪੰਜਾਬ ਦਾ ਫੂਡ ਪ੍ਰੋਸੈਸ ਕਿਉਂ ਨਹੀਂ ਹੋਇਆ? ਇੱਥੇ ਤਾਂ ਲੱਸੀ ਪੈਕਟਾਂ 'ਚ ਆ ਜਾਂਦੀ, ਕਿੰਨੂਆਂ ਦਾ ਰਸ ਪੈਕਟਾਂ 'ਚ ਆ ਜਾਂਦਾ, ਬੋਤਲਾਂ 'ਚ ਆ ਜਾਂਦਾ, ਇੱਥੇ ਤਾਂ ਗੰਨੇ ਵਾਲਾ ਰਸ ਆ ਜਾਂਦਾ। ਘਰ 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 ਜਿਹੜਾ ਗੁੜ ਵਾ, ਗੁੜ 150 ਕਰੋੜ ਆਬਾਦੀ ਹੋਵੇ, ਇਹ ਆ ਜਿੰਜਰ ਟੌਫੀ ਗੁੜ ਵਾਲੀ, ਆਹ ਜੀ ਇਹ ਡਰਾਈ ਫਰੂਟ ਟੌਫੀ ਗੁੜ ਵਾਲੀ, ਇਹ ਤਾਂ ਸੁੰਢ ਵਾਲਾ ਗੁੜ ਵਾਲੀ ਟੌਫੀ, ਇਹਦਾ 150 ਕਰੋੜ ਨੂੰ ਰਜਾ ਦਿੰਦੇ। ਨਾ ਇੱਥੇ ਗੰਨਾ ਖਤਮ ਹੋਵੇ, ਨਾ ਕਿੰਨੂ ਖਤਮ ਹੋਵੇ, ਨਾ ਇੱਥੇ ਆਲੂ ਖਤਮ ਹੋਵੇ, ਨਾ ਇੱਥੇ ਕਣਕ ਖਤਮ ਹੋਵੇ, ਨਾ ਮੱਕੀ ਖਤਮ ਹੋਵੇ, ਨਾ ਇੱਥੇ ਝੋਨਾ ਖਤਮ ਹੋਵੇ, ਨਾ ਇੱਥੇ ਕਪਾਹ ਖਤਮ ਹੋਵੇ। ਉਹ ਸਾਰਾ ਕੁਝ ਹੈਗਾ, ਇੱਕ ਚੱਜ ਦੇ ਲੋਕ ਹੈ ਨਹੀਂ। ਸ਼ਾਹ ਮੁਹੰਮਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਪੰਜਾਬ ਦਾ ਨੌਜਵਾਨ ਹਾਰ ਗਿਆ, ਪੰਜਾਬ ਦਾ ਕਿਸਾਨ ਹਾਰ ਗਿਆ, ਪੰਜਾਬ ਦਾ ਦਲਿਤ ਹਾਰ ਗਿਆ, ਪੰਜਾਬ ਦਾ ਪਛੜਾ ਹਾਰ ਗਿਆ। ਉਹ ਇੱਕ ਸਰਕਾਰ ਚੱਜ ਦੀ ਹੈ ਨਹੀਂ।
13 ਵਿੱਚੋਂ ਕਿੰਨੇ ਸੀਟਾਂ?
ਸੀਟਾਂ ਦੀ ਗਿਣਤੀ ਮਿਣਤੀ 'ਚ ਮੈਂ ਨਹੀਂ ਪੈਂਦਾ, ਲੋਕਾਂ ਨੂੰ ਜਗਾਉਣ 'ਚ ਕੋਈ ਕਸਰ ਨਹੀਂ ਛੱਡਾਂਗੇ 13 ਸੀਟਾਂ ਤੇ।
ਇਸ ਵਾਰ ਵੋਟ ਪਰਸੈਂਟੇਜ ਵਧੂਗਾ ਤੁਹਾਡਾ?
ਖਾਤਾ ਖੋਲਾਂਗੇ। 28 ਸਾਲ ਪਹਿਲਾਂ ਖਾਤਾ ਖੋਲ੍ਹਿਆ ਸੀ 1996 'ਚ, 3 ਐਮਪੀ ਜਿੱਤੇ ਸੀ। 1991 ਸਾਡਾ ਇੱਕ ਐਮਪੀ ਸੀਗਾ, 1999 ਸਾਡੇ ਕੋਲ ਇੱਕ ਐਮਪੀ ਸੀਗਾ। ਇਸੇ ਤਰ੍ਹਾਂ ਐਮਐਲਏ ਅਸੀਂ 25 ਸਾਲਾਂ ਬਾਅਦ ਖਾਤਾ ਖੋਲ੍ਹਿਆ ਨਵਾਂ ਸ਼ਹਿਰ 'ਚ। ਇਸ ਵਾਰੀ ਵੀ ਅਸੀਂ ਜ਼ੀਰੋ ਤੋੜਨ ਦੇ ਲਈ ਔਰ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਜਾਵੇ, ਪੰਜਾਬ ਦੇ ਦਲਿਤ ਦੀ ਆਵਾਜ਼ ਜਾਵੇ, ਪੰਜਾਬ ਦੇ ਨੌਜਵਾਨ ਦੀ ਆਵਾਜ਼ ਜਾਵੇ, ਪੰਜਾਬ ਦੇ ਪਛੜੇ ਦੀ ਆਵਾਜ਼ ਜਾਵੇ ਔਰ ਆਵਾਜ਼ ਜਾਵੇ, ਉਹਦੇ ਲਈ ਆਪਾਂ ਲੱਗੇ ਹੋਏ ਆ। ਸਾਨੂੰ ਪੰਜਾਬੀਆਂ ਤੇ ਭਰੋਸਾ, ਖੜਨਗੇ ਸਾਡੇ ਨਾਲ, ਪੰਜਾਬੀ ਬੇਦਰਦ ਨਹੀਂ ਹੈਗੇ, ਖੜਨਗੇ ਸਾਡੇ ਨਾਲ। ਜੇ ਅਸੀਂ 25 ਸਾਲ ਤੋਂ ਬਿਨਾਂ ਜਿਤਾਏ ਅੱਜ ਤੱਕ ਵੀ ਲੜ ਰਹੇ ਹਾਂ, ਤੇ ਜਿੱਦਣ ਜਿੱਤ ਗਏ ਉਦਣ ਕਿੱਦਾਂ ਲੜਾਂਗੇ?
ਧੰਨਵਾਦ ਸਰ, ਤੁਸੀਂ ਸਾਨੂੰ ਟਾਈਮ ਦਿੱਤਾ। ਇਹ ਸਨ ਸਾਡੇ ਨਾਲ ਮੌਜੂਦ ਬੀਐਸਪੀ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਸਰਦਾਰ Jasvir Singh Garhi. ਵਿਸ਼ੇਸ਼ ਗੱਲਬਾਤ ਕੀਤੀ ਆ। ਦੇਖਦੇ ਹਾਂ ਨਤੀਜੇ ਕੀ ਆਉਂਦੇ ਨੇ। ਇਹੋ ਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਕੈਮਰਾਮੈਨ ਜਾਸਿਰ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਮੋਹਾਲੀ। ਧੰਨਵਾਦ ਜੀ।